ਸਵਾਗਤ ਹੈ ਮਿੱਤਰੋ ਤੁਹਾਡਾ ਇੱਕ ਹੋਰ ਛੋਟੇ ਜਿਹੇ ਬਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਹਾਨੂੰ ਇਹ ਬਲੌਗ ਵਧੀਆ ਲੱਗੂਗਾ। ਸੋ ਮਿੱਤਰੋ, ਬਣੇ ਰਹੋ ਤੁਸੀਂ ਬਲੌਗ ਦੇ ਵਿੱਚ। ਅੱਜ ਆਪਾਂ ਜਾਵਾਂਗੇ ਜਾਖਲ। ਜਾਖਲ ਤੋਂ ਮੇਰੀ ਵਾਈਫ ਦੇ ਪੈਰ ਤੇ ਥੋੜ੍ਹੀ ਜਿਹੀ ਹੱਡੀ ਵਧ ਰਹੀ ਹੈ, ਉਹਤੇ ਪਲਸਤਰ ਲਿਆਵਾਂਗੇ ਕਰਵਾ ਕੇ। ਸੋ ਮਿੱਤਰੋ, ਆਪਾਂ ਚੱਲਦੇ ਹਾਂ ਜਾਖਲ, ਆਜੋ। ਹਾਂਜੀ ਦੋਸਤੋ, ਅਸੀਂ ਜਾਂਦੇ ਹਾਂ ਜੀ ਹੁਣ ਜਾਖਲ। ਮੇਰੀ ਵਾਈਫ ਦਾ ਪੈਰ ਦੁਖਦਾ ਹੈ ਜੀ, ਉਹਦਾ ਪੈਰ ਦਿਖਾਉਣ ਜਾ ਰਹੇ ਹਾਂ। ਸੋ ਮਿੱਤਰੋ, ਬਲੌਗ 'ਚ ਬਣੇ ਰਹੋ, ਤੁਹਾਨੂੰ ਅੱਗੇ ਵੀ ਦਿਖਾਵਾਂਗੇ ਜਾਖਲ 'ਚ ਡਾਕਟਰ ਹੈ, ਡਾਕਟਰ ਸਾਰਾ ਕੁਛ। ਲੋ ਮਿੱਤਰੋ, ਡਾਕਟਰ ਨੇ ਲਾਤਾ ਪਲਸਤਰ। ਪਹਿਲਾਂ ਲਾਈਆਂ ਰੂੰ ਉੱਪਰ ਇਹਦੇ, ਫਿਰ ਲਾਤਾ ਪਲਾਸਟਿਕ ਵਾਲਾ ਪਲਸਤਰ। ਸੋ ਮਿੱਤਰੋ, ਮੂੰਹ ਲਟਕਾ ਰੱਖਿਆ ਮੈਡਮ ਨੇ। ਹੁਣ ਜਾਂਦੇ ਆਪਾਂ ਪਿੰਡ। ਹਾਂਜੀ ਦੋਸਤੋ, ਅਸੀਂ ਆ ਕੇ ਜਾਖਲ ਤੋਂ ਹੁਣ ਵਾਪਸ ਆਉਣ ਲੱਗ ਰਹੇ ਹਾਂ ਜੀ। ਡਾਕਟਰ ਕੋਲੇ ਗਏ ਸੀਗੇ ਜੀ, ਡਾਕਟਰ ਨੇ ਪਲਸਤਰ ਕਰਤਾ ਜੀ ਮਹੀਨੇ ਦਾ। ਕਹਿੰਦੇ ਇੱਕ ਮਹੀਨਾ ਰੈਸਟ ਕਰੋ ਹੁਣ। ਹੁਣ ਇੱਕ ਮਹੀਨਾ ਰੈਸਟ ਤੇ ਹੈ ਜੀ। ਬਾਕੀ ਬਣੇ ਰਹੋ ਬਲੌਗ 'ਚ ਜੀ, ਤੁਹਾਡੇ ਨਾਲ ਬਾਕੀ ਗੱਲਬਾਤ ਕਰਦੇ ਹਾਂ ਘਰੇ ਆ ਕੇ। ਮਿੱਤਰੋ, ਆਪਾਂ ਘਰੇ ਆ ਗਏ ਹਾਂ ਤੇ ਆਹ ਪੜ ਗਏ ਜੀ, ਦੇਖੋ ਆ ਕੇ ਸੋ ਗਏ ਇਹ। ਆ ਪਏ ਨੇ ਸੁੱਤੇ, ਲੱਗੇ ਨੇ ਮੋਬਾਈਲ 'ਚ ਗੇਮਾਂ ਖੇਡਣ। ਕਮਲਾ ਕਮਲਾ ਗੇਮ ਦਾ ਨਾਮ ਹੈ ਜੀ। ਆਹ ਕਰਤਾ ਪਲਸਤਰ, ਮਹੀਨੇ ਦੀ ਰੈਸਟ ਹੋ ਗਈ। ਦੋਸਤੋ, ਚਾਹ ਪੀ ਕੇ ਅਸੀਂ ਫ੍ਰੀ ਹੋ ਗਏ ਜੀ। ਮੈਂ ਚਾਹ ਦੀ ਵੀਡੀਓ ਨਹੀਂ ਬਣਾ ਸਕਿਆ ਹੈਗਾ। ਚਾਹ ਪੀਣ ਤੋਂ ਬਾਅਦ ਦੇਖ ਲਓ ਜੀ, ਆਹ ਲੱਗ ਹੋ ਗਿਆ। ਬਾਕੀ ਉੱਧਰ ਮੇਰੇ ਬੱਚੇ ਆ ਗਏ ਜੀ ਵੀਡੀਓ ਬਣਾਉਣ ਵਾਸਤੇ। ਮੇਰੇ ਮੁੰਡੇ ਬਹੁਤ ਮੇਰਾ ਸਾਥ ਦਿੰਦੇ ਨੇ। ਇੱਧਰ ਮੇਰਾ ਮੁੰਡਾ ਜੀ ਫੁਕਰਾ, ਇਹ ਵੀ ਸਕੂਲ ਤੋਂ ਹੁਣੇ ਆਏ ਨੇ ਜੀ। ਇਹਨਾਂ ਨੇ ਮੋਬਾਈਲ ਮੂਲ ਦੇਖ ਲਿਆ। ਆਹ ਕੁੜੀ ਮੋਬਾਈਲ ਦੇਖਣ ਲੱਗ ਰਹੀ ਹੈ ਜੀ, ਇਹ ਸਿਆਣੀ ਬਹੁਤ ਹੈ ਜੀ। ਆਹ ਮੇਰੀ ਤਾਈ ਆ ਗਈ ਜੀ, ਵੱਡੀ ਤਾਈ ਹੈ ਜੀ ਮੇਰੀ। ਸਤਿ ਸ੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ।
ਕਿਸ ਤਰ੍ਹਾਂ ਆਕੜੀ ਜੀ ਖੜੀ ਹੈ?
ਠੀਕ ਠਾਕ।
ਠੀਕ ਠਾਕ ਹੈ?
ਓਕੇ।
ਨੀਰਾ ਲੈਣ ਆਈ ਹੈ?
ਹਾਂ।
ਠੀਕ ਹੈ ਜੀ। ਮੇਰੀ ਤਾਈ ਹੁਣ ਨੀਰਾ ਨੂਰਾ ਲੈ ਕੇ ਜਾਊਗੀ ਜੀ, ਮੱਝਾਂ ਨੂੰ ਨੀਰਾ ਪਾਊਗੀ ਜਾ ਕੇ। ਬਾਕੀ ਬਲੌਗ 'ਚ ਬਣੇ ਰਹੋ ਜੀ, ਤੁਹਾਨੂੰ ਅੱਗੇ ਦਿਖਾਉਂਦੇ ਆ ਜੀ ਆਪਣੇ ਪਰਿਵਾਰ 'ਚ, ਫੈਮਿਲੀ 'ਚ, ਆਪਣੀ ਘਰ ਦੀ ਜਿਹੜੀ ਲਾਈਫ ਹੈ, ਆਪਾਂ ਰੋਜ਼ ਰੋਜ਼ ਕਿਵੇਂ ਜਿਉਂਦੇ ਆ, ਕਿਵੇਂ ਕੰਮ ਕਰਦੇ ਆ।
ਕੀ ਕਰਾ ਕੇ ਲਿਆਏ ਹੋ?
ਕਿਉਂ ਗਿਆ ਮਾਸੀ?
ਜਾਂ ਕੇ ਕਰਾ ਕੇ ਲਿਆਏ ਹੋ?
ਪਲਸਤਰ। ਪਲਸਤਰ।
ਕਿਵੇਂ?
ਹੱਡੀ ਵਧੇ ਦੀ ਇਸਕੀ ਮਾਂ, ਡਾਕਟਰ ਕਹਿਣ ਲੱਗਿਆ ਕਿ ਪਲਸਤਰ ਕਰਨਾ ਪਵੇਗਾ।
ਰਾਜਾ ਲੈ।
ਕਿੱਥੋਂ ਲਿਆਏ ਹੋ ਕਰਾ ਕੇ?
ਕੈਮਰੇ ਸ਼ੇਰ ਬਣ ਕੇ ਦੇ ਮੈਂ ਸ਼ੇਰ ਇਹ ਕਿਆ ਕੋਲਾ
ਕਿੱਥੋਂ ਕਰਾ ਕੇ ਲਿਆਏ ਹੋ?
ਜਾਖਲ ਤੋਂ।
ਕੀ ਕਿੰਨੇ ਪੈਸੇ ਲੈਤੇ?
ਪੈਸੇ ਤਾਂ ਉਹਨੇ ਲੈ ਲਿਆ ਪੰਦਰਾਂ ਸੌ ਰੁਪਏ।
ਇੰਨੇ ਪੈਸੇ?
ਤੇਰੀ ਸੌ, ਇੰਨੇ ਪੈਸੇ ਲੈ ਲਈਏ।
ਹੋਰ ਪੈਸੇ ਨਹੀਂ ਲੈ ਲਈਏ।
ਪੰਦਰਾਂ ਸੌ ਰੁਪਏ ਲੈ ਲਿਆ।
ਸੌ ਰੁਪਏ ਲੈ।
ਭੈਣ ਚੋਦ ਨੇ ਇੰਨੇ ਪੈਸੇ ਲੈ ਲਏ।
ਦੇਖ ਲਿਆ, ਪੱਕ- ਦੂਜਾ ਪਲਸਤਰ ਕਰਿਆ, ਪਲਾਸ- ਪਲਾਸਟਿਕ ਵਾਲਾ ਹੈ।
ਕਰੇ ਆ।
ਚ ਪਾਣੀ ਮੈਂ
ਨੂੰ ਬੋਲੇ ਪਾਣੀ ਪੂਣੀ ਕੁਛ ਨਹੀਂ ਲੱਗੇਗਾ।
ਕੁਛ ਨਹੀਂ ਲੱਗਦਾ, ਕਹਿੰਦਾ ਪਾਣੀ ਪੂਣੀ ਕੋਈ ਚੱਕਰ ਨਹੀਂ ਹੈਗਾ। ਇੱਕ ਮਹੀਨਾ ਰੱਖਿਆ, ਜਿੰਨੇ ਦਿਨ ਰੱਖੇਗਾ ਇੰਨਾ ਹੀ ਫਾਇਦਾ।
दो लुआओगे एन्ने लग गई, छह सौ का एक पड़ा था, छह सौ का सात सौ।
ਉੱਠ ਵੇ ਜਿਹੜੀ ਪੱਟੀ ਜੀ ਬੰਦਿਆ ਕਰ, ਉੱਠ ਵੀ ਵਾਈ ਬਸ ਪੜ।
ਉਹਨੂੰ ਪਲਸਤਰੇ
ठीक है।
वो तो ये एडी मुड़ हो जाएगी, हड्डी मुड़ जाएगी, कह दब जाएगी ओड़ी, आगे पता ही
ਕਰ।
तेरे तो जितने साथी सारे की चौड़ी छाती, इतनी ये मुंडी।
नहीं जी। हाँ।
ਹਾਂਜੀ ਕਲਾਕਾਰ ਸਾਹਿਬ ਦੱਸੋ। ਇਹ ਛੋਟੇ ਨਮੂਨੇ, ਛੋਟੇ ਐਕਟਰ।
के दस्ता भी तेरे तो जितने साथी सारे।
ਗਈਆਂ ਜੀ ਗਾਸ ਨੂੰ ਮੇਰੀ ਮੰਮੀ ਔਰ ਇੱਧਰ ਹੀ ਗਏ ਹੋ ਜੀ ਗਾਸ ਨੂੰ, ਜਾਓ ਵਗ ਜੋ। ਲਓ ਮਿੱਤਰੋ, ਇਹਦੇ ਸੱਟ ਲੱਗੀ ਪੈਰ ਤੇ, ਹੁਣ ਸਾਰਾ ਸਮਾਨ ਚੱਕ ਚੱਕ ਕੇ ਦੇਣਾ ਪੈਂਦਾ ਇਹਨੂੰ। ਲਓ ਜੀ ਮੈਡਮ ਜੀ,
ਚਮਚ ਲਿਆ ਕੇ।
ਚਮਚ ਲੈਣੀ। ਲਓ ਜੀ ਚਮਚ ਵੀ ਦੇਣੀ ਪਊਗੀ ਹੁਣ ਇਹਨੂੰ, ਸੱਟ ਲੱਗੀ ਹੁਣ ਇਹਦੇ। ਹੁਣ ਮਹੀਨਾ ਲੱਗ ਗਿਆ, ਮੈਡਮ ਬਣੀ ਰਹਿ ਗਈ ਮਾਰੀ।
ਇਹ ਮੈਂ ਤਾਂ ਥੀ ਹੈ ਕਿ ਔਰ ਬਣ ਗਈ।
ਕੁਛ ਤੋਂ ਪਹਿਲੀ ਨਹੀਂ ਮਾਨਤੀ ਕੁਛ, ਹੁਣ ਹੋਰ ਸੱਟ ਲੱਗੀ ਇਹਦੇ। ਕਾਹਦੀ ਸਬਜ਼ੀ ਬਣਾਵੇਂਗੀ?
ਮਾਨ ਕਰਕੇ ਮੈਂ ਛੋਲੇ ਕੀ ਸਬਜ਼ੀ ਬਣਾਉਂ, ਆਲੂ ਛੋਲੇ।
ਕਾਹਦੀ ਬਣਾਵੇਂਗੀ ਸਬਜ਼ੀ? ਕੈਟ ਕੀ ਬਣਾ ਲਈ ਵਧੀਆ ਜੀ।
ਦੇਖਦੇ ਰਹੀਏ ਤੜਕਾ ਕਿਵੇਂ ਲਾਇਆ ਕਰੇ ਆਲੂ ਛੋਲੇ।
ਮੇਰੀ ਮਾਸੀ ਆਈ ਹੈ ਜੀ ਪਤਾ ਲੈਣ ਮੇਰੀ ਵਾਈਫ ਦਾ।
ठीक है क्या सुनीता?
ਐਡੀ ਵਧਾ ਮੇਰੀ ਅਜਰੇ
ਐਡੀ ਹੱਡੀ ਵੱਧੀ ਹੋਣੀ।
ਆ ਐਡੀ ਵਧਾ ਹੈ।
क्या बोला डॉक्टर?
ਡਾਕਟਰ ਨੇ ਬੋਲਾ ਪਲਸਤਰ ਕਰਵਾ ਲੈ ਇੱਕ ਮਹੀਨਾ ਦਾ।
ਪਲਸਤਰ ਨਾਲ ਠੀਕ ਹੋ ਜਾਏਗੀ।
ਕੇ ਬਰਾਦਾ ਵਜੇ ਕਰਮਾ ਕੀ ਮੇਰੀ।
ਚਲ ਵਧੀਆ ਤਾਂ ਵਜੇ ਠੀਕ।
ਨਹੀਂ ਤਾਂ ਕਟਾਣੀ ਤਾਂ ਸਹੀ ਹਾਂ ਕੀ
ਕਟਾਈ ਨਾ, ਦਰਦ ਹੋਵੇਗਾ।
ਐਵੇਂ ਠੀਕ ਹੋ ਜਾਊਗੀ, ਡਾਕਟਰ ਨੇ ਕਿਹਾ ਇੱਕ ਮਹੀਨੇ ਦੀ।
ਉਹ ਨੀਰਾ ਲੈ ਕੇ ਆਏ।
ਉਧਰ ਮੇਰੀ ਮੰਮੀ ਆ ਗਈ ਨੀਰਾ ਲੈ ਕੇ, ਗਾਲਾਂ ਮਿਲੇਂਗੇ ਮੈਨੂੰ। ਮੇਰੀ ਮੰਮੀ ਆ ਗਈ ਜੀ ਨੀਰਾ ਲੈ ਕੇ, ਦੇਖ ਲਓ ਕਿੰਨਾ ਔਖਾ ਨੀਰਾ ਲੈਣਾ। ਉਵੇਂ ਲੱਗਿਆ ਬਹੁਤ ਗਰਮੀ ਹੈ, ਥੱਕ ਜਿਆ ਬੰਦਾ।
ਨੀਰਾ ਲੈ ਕੇ ਆਇਆ।
ਹਾਂ ਨੀਰਾ ਲੈ ਕੇ ਆਈ ਜੀ, ਮੇਰੀ ਮਾਸੀ ਵੀ ਨਾਲ ਤੀ, ਮੇਰੀ ਮੰਮੀ ਵੀ ਨਾਲ ਤੀ। ਮੈਂ ਪਾਣੀ ਪੀਣਾ ਇਹਨਾਂ ਨੂੰ ਕਦੇ ਰੱਖਣੀ ਆ ਫਿਰ। ਲੈਣ ਗਈ ਸੀ ਜੀ ਮੇਰੀ ਮਾਸੀ ਦੇ ਦਾਤੀ ਲੱਗੀ। ਕਿੱਥੇ ਲੱਗੀ?
ਯਾ ਉੱਚਾ ਪਾ ਪਹਿਲਾਂ ਮੈਂ ਕਹਾ ਤੇ ਤੜਾ ਕੋਨੇ ਪਾਂਦੀ।
ਆ ਲੱਗੀ ਜੀ ਦਾਤੀ।
ਨਾ ਮੈਂ ਚੱਲ ਅੰਨਿਆ ਮੰਗ।
ਕੱਲ ਵੀ ਗਈ ਸੀ, ਕੱਲ ਵੀ ਦਾਤੀ ਖਾ ਲਈ ਤੇ ਅੱਜ ਫਿਰ ਧਿਆਨ
ਬਸ।
ਤੇ ਉਹ ਤਾਂ ਬੜੇ ਪੂੜਾ ਵਾਂਗੂ ਹੈ।
ਨਾਲ ਚਲਾ ਲਿਆ ਕਰ।
ਉਹ ਉੱਪਰ ਉੱਪਰ ਵੜਦਾ ਆ।
ਏ ਕੇ
ਕੂੜਾ ਮਾਰ ਨੀਰਾ ਕੋਈ ਵੱਢਣਾ ਹੁੰਦਾ ਇਸਨੇ। ਬਾਟਣਾ ਨਹੀਂ ਆਂਦਾ ਜੀ ਮਨੇ।
ਨਾ ਬਾੜਣਾ ਨਹੀਂ ਆਂਦਾ।
ਨੀਰਾ ਤਾਂ ਮਸਾ ਕਰਨਾ ਵਾ ਜੀ, ਨੀਰਾ ਮਸਾ ਬਾੜ ਕੇ ਲਿਆਉਂ ਥੱਪਾ
ਲੈ ਪਤਾ ਮੈਨੂੰ ਜਾਂ ਤੈਨੂੰ ਉੱਪਰ ਉੱਪਰ
ਬਾੜਨ ਨੂੰ ਆਵੇ ਨੂੰ ਤੇ।
ਲੈ ਸਹੀ ਬਾੜ ਲਿਆ ਕਰ, ਵੱਢਣਾ ਨਹੀਂ ਆਉਂਦਾ ਕਿ ਮੈਨੂੰ।
ਇਹ ਥੱਪਾ ਥੱਪਾ ਰੂਗਾ ਬਾੜਣਾ ਪੜਾ ਹੈ।
ਦੇ ਦੇ ਨਾ ਅਗਲਾ ਕੇ ਕਿੱਲਾ ਮਰ ਜਾਏਗਾ, ਅਗਲਾ ਜਵਾਬ ਹੀ ਦੇ ਬੇਬੇ ਰਾਮ ਰਾਮ ਹੈ और का बढ़ जा।
ਬੇਬੇ ਰਾਮ ਰਾਮ ਔਰ ਕਾ ਵੜ ਜਾ। ਓਕੇ ਛਾਲਾ ਲੱਗਾ ਉਹ ਕਬੜ ਜਾ ਉਸੇ ਕਾ ਜਿਹੜਾ ਕਿ ਨੀਰਾ ਪਾੜ ਜਾ।
ए नो नहीं है और का और का ਨੀਰਾ ਮਾਰ ਲਿਆ ਅਗਲਾ का बढ़ ਜਾ।
ਬਾੜਨਾ ਨਹੀਂ ਆਂਦਾ ਜੀ, ਕੱਖ ਮਨੇ ਵਾੜਨਾ ਨਹੀਂ ਆਂਦਾ ਜੀ, ਉੱਤੇ ਉੱਤੇ ਵਾਡਾ ਕਰੂ ਜੀ।
ਹੋਰ ਕਿਉਂ
ਆ
ਉੱਤੇ ਉੱਤੇ
ਉਹ ਦੇਖ, ਉੱਥੇ ਉੱਥੇ ਦੇਖੋ ਪਹਿਲਾਂ।
ਕੌਰ ਕਾ ਵੜ ਜਾ ਕਹਿ ਔਰ ਪਾਣੀ ਦਾ ਪਿਆ ਦੋ ਜੀ।
ਉੱਤੇ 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 ਵੜਦਾ ਉੱਤੇ
ਪਾਣੀ ਪਿਆ ਤਾਂ ਤੁਹਾਨੂੰ ਜੀ, ਹੋਰ ਪਿਆ ਦੇਵਾਂ?
ਅਗਲੇ ਕਾ ਜੀਰੀ, ਅਗਲੇ ਕੀ ਜੀਰੀ ਪਾ।
ਲੈ ਝੂਠਾ ਕਿ ਸੁੱਚਾ?
ਝੂਠਾ ਯੁੱਤ ਜੀ।
ਝੂਠਾ ਹੈ ਜੀ।
ਇਹ ਲੈ ਮੰਦੇ ਦੇ ਮੈਂ ਤੋਂ।
ਨਾ ਉੱਤੇ ਤਾਂ ਕਹਤਾ ਵੜਦਾ, ਨੀਚੇ ਤਾਂ ਵੜਦਾ।
ਫੇਲ ਤਰੋ ਇਹਨਾਂ ਦੀ ਹੋ ਗਈ ਮੌਜ ਮਸਤੀ, ਤੁਹਾਨੂੰ ਅੱਗੇ ਦਿਖਾਉਂਦੇ ਆ, ਬਲੌਗ 'ਚ ਬਣੇ ਰਹੋ।
ਤੇ ਤਾਂ
ਸਬਜ਼ੀ ਬਣਾ ਲਓ ਨਾ ਜਲਦੀ ਜਲਦੀ, ਆਪਾਂ ਨੇ ਖਾਣਾ ਖਾਣਾ ਹੈ, ਰੋਟੀ ਦੀ ਭੁੱਖ ਲੱਗ ਰਹੀ ਹੈ।
ਉਹ ਮਿੱਤਰੋ, ਸਬਜ਼ੀ ਰੋਟੀ ਬਣ ਜਾਣ ਦੇ, ਉਹ ਤੋਂ ਬਾਅਦ ਤੁਹਾਨੂੰ ਅੱਗੇ ਵਲੌਗ 'ਚ ਬਣੇ ਰਹੋ, ਦਿਖਾਉਂਦੇ ਆ। ਦੋਸਤੋ, ਕੱਲ ਮੈਂ ਕਿਤੇ ਬਾਗੇ ਸੀਗਾ, ਬਲੌਗ ਤਾਂ ਹੀ ਕਰਕੇ ਆਪਣਾ ਅੱਧ ਵਿਚਾਲੇ ਰਹਿ ਗਿਆ। ਦੋਸਤੋ, I hope ਤੁਹਾਨੂੰ ਇਹ ਬਲੌਗ ਪਸੰਦ ਆਇਆ ਹੋਊਗਾ। ਮਿੱਤਰੋ, ਤੁਸੀਂ ਇਹ ਬਲੌਗ ਇੰਜੋਏ ਕਰੋ। ਆਪਾਂ ਕੱਲ ਨੂੰ ਫੇਰ ਬਲੌਗ ਬਣਾਵਾਂ ਇੱਕ ਨਵਾਂ ਜਿਹਾ ਘੈਂਟ ਜਿਹਾ ਤੁਹਾਡੇ ਵਾਸਤੇ। Bye bye.